ਓਟ ਆਸਰਾ ਲੈ ਕੇ ਇਕੱਤਰ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਚੀਫ ਆਰਗੇਨਾਈਜ਼ਰ ਹਾਸ਼ੀਆ ਲੋਕ ਦਲ ਅਤੇ ਮੈਂਬਰ ਸੰਯੁਕਤ ਦਲਿਤ ਮੋਰਚਾ ਪੰਜਾਬ। ਲੰਬੇ ਸਮੇਂ ਤੋਂ ਭਾਈਚਾਰੇ ਵਾਸਤੇ ਕੰਮ ਕਰ ਰਹੇ ਹਾਂ। ਡਾਕਟਰ ਮਦਨ ਜੀ ਸਾਡੇ ਸਾਥੀ ਨੇ, ਲੰਬੇ ਸਮੇਂ ਤੋਂ ਜੁੜੇ ਨੇ। ਡਾਕਟਰ ਗੁਰਲਾਲ ਜੀ ਸਾਡੇ ਸਾਥੀ ਨੇ। ਹਾਸ਼ੀਆ ਲੋਕ ਦਲ ਵੱਲੋਂ ਅਸੀਂ ਇਹਨਾਂ ਨੂੰ ਦਿਹਾਤੀ ਦੀ ਜ਼ਿਲ੍ਹੇ ਦੀ ਨੁਮਾਇੰਦਗੀ ਦਿੱਤੀ ਹੋਈ ਆ। ਸੋ ਰਾਤੀ ਹੀ ਮੈਂ ਚੰਡੀਗੜ੍ਹ ਸੀਗਾ ਤੇ ਮੈਂ ਰਸਤੇ 'ਚ ਆ ਰਿਹਾ ਸੀਗਾ। ਡਾਕਟਰ ਮਦਨ ਜੀ ਕਿੱਥੇ ਨੇ ਜੀ? ਡਾਕਟਰ ਮਦਨ ਜੀ ਕਿੱਥੇ ਨੇ? ਡਾਕਟਰ ਮਦਨ ਜੀ ਨੇ ਮੈਨੂੰ ਰਾਤੀ ਇੱਕ ਆਡੀਓ ਪਾਈ ਸੀਗੀ ਤੇ ਨਾਲ ਹੀ ਮੈਨੂੰ ਫੋਨ ਵੀ ਇਹਨਾਂ ਨੇ ਕੀਤਾ ਤੇ ਮੈਂ ਕਾਫੀ ਲੇਟ ਪਹੁੰਚਿਆ। ਮੈਂ ਕਿਹਾ ਮੈਂ ਔਨ the ਵੇ ਆ, ਰਸਤੇ 'ਚ ਆ, ਤੇ ਆਣ ਕੇ ਆਪਾਂ ਗੱਲ ਕਰਦੇ। ਫਿਰ ਸਵੇਰੇ ਇਹਨਾਂ ਦਾ ਫੋਨ ਆਇਆ, ਮੈਂ ਰਾਤੀ ਬਹੁਤ ਲੇਟ ਪਹੁੰਚਿਆ ਸੀਗਾ। ਸਵੇਰੇ ਇਹਨਾਂ ਦਾ ਫਿਰ ਦੁਬਾਰਾ ਫੋਨ ਆਇਆ ਵੀ ਕੀ ਕੀਤਾ? ਮੈਂ ਕਿਹਾ ਮੈਂ ਵੇਖ ਲਈ, ਚੈੱਕ ਕਰਦੀ ਆ, ਵੀ ਆਪ ਦੱਸੋ ਵੀ ਕਿਵੇਂ ਕਰਨਾ। ਇਹ ਕਹਿੰਦੇ ਵੀ ਤੁਸੀਂ ਸਾਡੇ ਕੋਲ ਆਓ, ਪਿੰਡ ਆਓ। ਮੈਂ ਠੀਕ ਆ ਜਾਂਦੇ ਹਾਂ। ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਚਲੋ ਅਸੀਂ ਤਾਂ ਤੁਹਾਡੇ ਕੋਲ ਆ ਰਹੇ ਹਾਂ, ਪਰ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਕਹਿੰਦੇ ਵੀ ਉਹਨਾਂ ਦੇ ਘਰ 'ਚ ਜਾਣਾ। ਮੈਂ ਕਿਹਾ ਨਹੀਂ, ਘਰ 'ਚ ਨਹੀਂ, ਵੇਖੋ ਇਹ ਇੱਕ ਬੰਦੇ ਵਿਸ਼ੇਸ਼ ਦੇ ਨਾਲ ਨਹੀਂ ਹੋਈ। ਜਦੋਂ ਇਸ ਤਰ੍ਹਾਂ ਸ਼ਰੇਆਮ ਕਿਸੇ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਨੇ, ਉਹਨਾਂ ਨੂੰ ਡੈਰੋਗੇਟਰੀ ਸ਼ਬਦ ਬੋਲੇ ਜਾਂਦੇ ਨੇ, ਉਹ ਸ਼ਬਦ ਕਹੇ ਜਾਂਦੇ ਨੇ ਜਿਨ੍ਹਾਂ ਦਾ ਕਹਿ ਲਓ ਵੀ ਕਹਿਣ ਦੇ ਉੱਤੇ, ਕਰਨ ਦੇ ਉੱਤੇ ਜਿਹੜਾ ਪਰਚਾ ਦਰਜ ਹੋ ਜਾਂਦਾ, ਜਿੱਥੇ ਬੇਲੇਬਲ ਨਹੀਂ ਹੈ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਪਹਿਲਾਂ ਤੇ ਉੱਥੇ ਪਿੰਡ ਤੱਕ ਅਸੀਂ ਇਹੀ ਕਿਹਾ ਸੀਗਾ ਜੀ, ਮੈਂ ਕਿਹਾ ਜੀ ਪਹਿਲਾਂ ਤੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਬੇਨਤੀ ਕਰੀਏ ਵੀ ਅੱਜ ਜੇ ਅਸੀਂ ਆਉਣਾ ਹੈ ਤੇ ਵੱਧ ਤੋਂ ਵੱਧ ਆਪਣੇ ਜਿਹੜੇ ਭਾਈਚਾਰੇ ਦੀ ਜਿਹਦੇ ਨਾਲ ਇਹ ਘਟਨਾ ਵਾਪਰੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਾਰੇ ਜਣੇ ਇਕੱਠੇ ਹੋ। ਸੋ ਤੁਸੀਂ ਇਕੱਠੇ ਹੋਏ ਆ, ਬੜੀ ਚੰਗੀ ਗੱਲ ਆ। ਤੇ ਚੰਗੀ ਗੱਲ ਇਹ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਇੱਥੇ ਸਰਬਸੰਮਤੀ ਹੋਈ ਆ, ਤੇ ਸਰਬਸੰਮਤੀ ਹੋਣਾ ਵੀ ਏਡੇ ਵੱਡੇ ਪਿੰਡ ਦੇ ਵਿੱਚ ਬੜੀ ਵੱਡੀ ਗੱਲ ਆ।
ਤੇ ਜਦੋਂ ਸਰਬਸੰਮਤੀ ਹੋਈ ਹੋਵੇ, ਸਰਬਸੰਮਤੀ ਦੇ ਨਾਲ ਸਾਰੇ ਲੋਕਾਂ ਨੇ ਕਿਸੇ ਵਿਅਕਤੀ ਨੂੰ ਪਿੰਡ ਦਾ ਸਰਪੰਚ ਚੁਣਿਆ ਹੋਵੇ, ਤੇ ਉਸ ਸਰਪੰਚ ਦੀ ਜਿਹੜੀ ਆ ਬੜੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਹਰ ਇੱਕ ਵਿਅਕਤੀ ਨੂੰ ਥਾਂ ਪਰ ਥਾਂ ਰੱਖਣਾ ਹੈ, ਕਿਸੇ ਨੂੰ ਇਹੋ ਜਿਹਾ ਸ਼ਬਦ ਨਹੀਂ ਬੋਲਣਾ ਜਾਂ ਕਿਸੇ ਦੇ ਨਾਲ ਇਹੋ ਜਿਹੀ ਵਧੀਕੀ ਨਹੀਂ ਕਰਨੀ ਜਿਹਦੇ ਨਾਲ ਕਿਸੇ ਦਾ ਵੀ ਦਿਲ ਦੁਖੇ। ਪਰ ਮੈਂ ਜਦੋਂ ਆਡੀਓ ਉਹ ਸੁਣੀ ਤੇ ਮੈਨੂੰ ਬਹੁਤ ਉਹ ਜਿਹੜੀ ਗੱਲ ਮੈਨੂੰ ਆਪਣੇ ਆਪ ਮਾਨਸਿਕ ਤੌਰ ਤੇ ਮੈਨੂੰ ਉਸ ਗੱਲ ਨੇ ਬੜਾ ਦੁਖੀ ਕੀਤਾ। ਮੈਂ ਸਾਰੇ ਸਾਥੀਆਂ ਨੂੰ ਫੋਨ ਕੀਤਾ, ਰਣਜੀਤ ਰਾਣਾ ਜੀ ਨੂੰ ਕੀਤਾ, ਇਹਨਾਂ ਨੇ ਹੋਰ ਸਾਥੀਆਂ ਦੇ ਨਾਲ ਗੱਲ ਕੀਤੀ, ਹੋਰ ਕਈ ਸਾਥੀਆਂ ਨੂੰ ਕਿਹਾ। ਮੈਂ ਕੈਪਟਨ ਸਾਹਿਬ ਨੂੰ, ਕੈਪਟਨ ਹਰਭਜਨ ਸਿੰਘ ਜੀ ਖਾਲਸਾ ਜੀ ਨੂੰ, ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਆਪਣੇ ਸਾਥੀ ਨੂੰ ਕਿਹਾ। ਸੋ ਡਾਕਟਰ ਸਾਹਿਬ ਨੂੰ ਕਿਹਾ, ਡਾਕਟਰ ਗੁਰਲਾਲ ਨੂੰ ਕਿਹਾ ਵੀ ਆਓ ਅੱਜ ਆਪਾਂ ਉੱਥੇ ਜਾਣਾ। ਸੋ ਅੱਜ ਅਸੀਂ ਤੁਹਾਡੇ ਕੋਲ ਤੁਹਾਡੇ ਵਾਸਤੇ ਵੀ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਗਲਤ ਹੈ, ਇਹ ਗਲਤ ਆ। ਉਹਨਾਂ ਨੇ ਕਿਹਾ ਵੀ ਉੱਥੇ ਵੇਟ ਕਰੋ, ਤੁਸੀਂ ਅੰਦਰ ਆ ਜਾਓ।